ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਸ਼ਾਹ ਤੇ ਵਜ਼ੀਰ। ਇੱਕ ਵੇਰੀ ਕਲਗੀਧਰ ਪਾਤਸ਼ਾਹ ਦੇ ਪਾਸ ਹਜ਼ੂਰੀਏ ਨੇ ਆ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਆਸਾਮ ਦਾ ਰਾਜਾ ਆਪ ਦੇ ਦਰਸ਼ਨ ਕਰਨਾ ਚਾਹੁੰਦਾ ਹੈ। ਪਾਤਸ਼ਾਹ ਬਾਹਰ ਆ ਗਏ। ਇੱਕ ਗਰੀਬੜਾ ਜਿਹਾ ਸਿੱਖ ਦਾਅ ਲਈ ਖੜ੍ਹਾ ਸੀ, ਇਸ ਲਈ ਉਹ ਦਰਸ਼ਨਾਂ ਵਾਸਤੇ ਅੱਗੇ ਹੋਇਆ। ਪਾਤਸ਼ਾਹ ਨੇ ਬਚਨ ਕੀਤੇ, "ਪਰੇ ਹਟ।" ਤਾਂ ਉਹ ਸਿੱਖ ਇੱਕਦਮ ਪਿੱਛੇ ਹੋ ਗਿਆ। ਉਤਨੀ ਦੇਰ ਨੂੰ ਆਸਾਮ ਦਾ ਰਾਜਾ ਅੱਗੇ ਆ ਗਿਆ ਤੇ ਉਸ ਨੇ ਮੱਥਾ ਟੇਕਿਆ। ਇਸ ਗੱਲ ਨੂੰ ਕਾਫ਼ੀ ਸਮਾਂ ਹੋ ਗਿਆ ਹੈ। ਇੱਕ ਦਿਨ ਕਲਗੀਧਰ ਪਾਤਸ਼ਾਹ ਦਾ ਦਰਬਾਰ ਸਜਿਆ ਸੀ। ਪਾਤਸ਼ਾਹ ਨੇ ਬਚਨ ਕੀਤੇ ਕਿ ਅਸੀਂ ਇਹ ਚਿੱਠੀ ਆਸਾਮ ਦੇ ਰਾਜੇ ਨੂੰ ਭੇਜਣੀ ਹੈ ਅਤੇ ਇਸ ਦਾ ਜਵਾਬ ਚੌਵੀ ਘੰਟੇ ਦੇ ਅੰਦਰ ਅੰਦਰ ਚਾਹੁੰਦੇ ਹਾਂ। ਕੋਈ ਸਿੱਖ ਅੱਗੇ ਆਵੇ ਜੋ ਚੌਵੀ ਘੰਟੇ ਅੰਦਰ ਜਵਾਬ ਲਿਆ ਸਕੇ। ਪਾਤਸ਼ਾਹ ਉਸ ਵੇਲੇ ਅਨੰਦਪੁਰ ਸਾਹਿਬ ਬਿਰਾਜਮਾਨ ਸਨ। ਕੌਣ ਉੱਠੇ? ਸਭ ਨੀਵੀਆਂ ਪਾ ਗਏ। ਪਾਤਸ਼ਾਹ ਨੇ ਦੂਜੀ ਵਾਰ ਬਚਨ ਕੀਤੇ, ਫਿਰ ਵੀ ਕੋਈ ਨਹੀਂ ਉੱਠਿਆ। ਜਦੋਂ ਪਾਤਸ਼ਾਹ ਨੇ ਤੀਜਾ ਬਚਨ ਕੀਤਾ ਤਾਂ ਉਹ ਗਰੀਬੜਾ ਜਿਹਾ ਸਿੱਖ ਅੱਗੇ ਹੋਇਆ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਦਾਸ ਨੂੰ ਇਹ ਸੇਵਾ ਬਖਸ਼ੋ। ਸਾਰੇ ਸਿੱਖ ਮੁਸਕਰਾ ਰਹੇ ਸਨ, ਪਰੰਤੂ ਗੁਰੂ ਸਾਹਿਬ ਨੇ ਚਿੱਠੀ ਉਸ ਨੂੰ ਦੇ ਦਿੱਤੀ। ਦੂਜੇ ਦਿਨ ਐਨ ਉਸ ਸਮੇਂ ਉਸ ਨੇ ਆਸਾਮ ਦੇ ਰਾਜੇ ਦਾ ਜਵਾਬ ਪੇਸ਼ ਕਰ ਦਿੱਤਾ। ਸਾਰੀ ਸੰਗਤ ਹੈਰਾਨ ਹੋ ਗਈ। ਪਾਤਸ਼ਾਹ ਨੇ ਗਲ ਨਾਲ ਲਾਇਆ ਤੇ ਪੁੱਛਿਆ, ਭਾਈ, ਤੈਨੂੰ ਇਹ ਪ੍ਰਾਪਤੀ ਕਿੱਥੋਂ ਹੋਈ? ਉਸ ਸਿੱਖ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਤੁਸੀਂ ਜੋ ਮੈਨੂੰ ਗੁਰਮੰਤਰ ਦਿੱਤਾ ਸੀ, ਉਸ ਦੇ ਜਾਪ ਕਰਨ ਨਾਲ ਇਹ ਤਾਕਤ ਮਿਲੀ ਹੈ। ਗੁਰੂ ਸਾਹਿਬ ਨੇ ਫਿਰ ਬਚਨ ਕੀਤਾ, ਸਾਰਾ ਹਾਲ ਸੰਗਤ ਵਿੱਚ ਸੁਣਾ। ਸਿੱਖ ਨੇ ਕਿਹਾ, ਸੱਚੇ ਪਾਤਸ਼ਾਹ, ਤੁਸੀਂ ਮੈਨੂੰ ਪਰੇ ਹਟ ਦਾ ਮੰਤਰ ਦਿੱਤਾ ਸੀ। ਮੈਂ ਮਾਲਾ ਬਣਾ ਕੇ ਜਪਣ ਲੱਗ ਪਿਆ, ਪਰੇ ਹਟ, ਪਰੇ ਹਟ। ਮੇਰੇ ਪਾਸ ਕਾਮ ਆਇਆ। ਅੰਤ ਉਸ ਨੇ ਕਿਹਾ ਕਿ ਤੂੰ ਇਹ ਕੀ ਕਰਦਾ ਹੈ? ਤੂੰ ਮੇਰੇ ਮਗਰ ਲੱਗ, ਮੈਂ ਤੈਨੂੰ ਬੜੀ ਐਸ਼ ਕਰਾਵਾਂਗਾ। ਪਰੰਤੂ ਮੈਂ ਇੱਕੋ ਰੱਟ ਲਾਈ ਰੱਖੀ, ਪਰੇ ਹਟ, ਪਰੇ ਹਟ। ਇੱਕ ਵਾਰੀ ਕ੍ਰੋਧ, ਲੋਭ, ਮੋਹ ਅਤੇ ਹੰਕਾਰ ਆਏ, ਫਿਰ ਉਹਨਾਂ ਨੂੰ ਵੀ ਮੈਂ ਪਰੇ ਹਟ, ਪਰੇ ਹਟ ਦੀ ਹੀ ਰੱਟ ਲਾਈ ਰੱਖੀ। ਮੈਂ ਉਹਨਾਂ ਨੂੰ ਨੇੜੇ ਨਹੀਂ ਆਉਣ ਦਿੱਤਾ। ਮੈਨੂੰ ਤਾਂ ਇਸ ਨਾਲ ਪ੍ਰਾਪਤੀ ਹੋ ਗਈ ਹੈ। ਕ੍ਰੋਧ ਤੋਂ ਬਗੈਰ ਜੰਗ ਯੁੱਧ ਨਹੀਂ ਕੀਤੇ ਜਾ ਸਕਦੇ। ਗੁਰੂ ਦੇ ਚਰਨਾਂ ਨਾਲ ਮੋਹ ਵੀ ਕਰਨਾ ਪੈਂਦਾ ਹੈ। ਜਿਨ ਮਿਲ ਮਾਰੇ ਪੰਚ ਸੂਰਵੀਰ, ਐਸੋ ਕੌਣ ਬਲੀ ਰੇ। ਜਿਹੜਾ ਇਹ ਪੰਜੇ ਸੂਰਵੀਰਾਂ ਨੂੰ ਮਾਰ ਲਵੇ, ਉਹ ਬਲੀ ਹੈ, ਬਹਾਦਰ ਹੈ। ਜਨ ਕੋ ਪ੍ਰਭ ਆਪਣੇ ਕਾ ਤਾਣ। ਗੁਰੂ ਦੇ ਦਰਸ਼ਨਾਂ ਦਾ ਲੋਭ ਵੀ ਕਰਨਾ ਹੈ, ਆਪਣੇ ਗੁਰੂ ਦਾ ਮਾਣ ਅਹੰਕਾਰ ਵੀ ਕਰਨਾ ਪੈਂਦਾ ਹੈ।
ਹਉ ਮਾਨ ਤਾਨ ਕਰਉ ਤੇਰਾ ਹਉ ਜਾਣੋ ਆਪਾ। ਆਪਣੇ ਪਹਿ ਮਾਨ ਆਪਣੇ ਪਹਿ ਤਾਨਾ ਆਪਣੇ ਹੀ ਪਹਿ ਅਰਥਾ। ਸੋ ਇਹਨਾਂ ਪੰਜਾਂ ਨੂੰ ਖਤਮ ਕਰ ਦਿੱਤਾ ਤਾਂ ਸਰੀਰ ਨਿਰਬਲ ਹੋ ਜਾਵੇਗਾ। ਇਹਨਾਂ ਨੂੰ ਆਪਣੇ ਅਧੀਨ ਕਰਨਾ ਹੈ, ਇਹਨਾਂ ਨੇ ਅਧੀਨ ਨਹੀਂ ਹੋਣਾ। ਸਗਲ ਸਿਸ਼ਟ ਕੇ ਪੰਚ ਸਿਕਦਾਰ, ਰਾਮ ਭਗਤ ਕੇ ਪਾਨੀਹਾਰ। ਦੋ ਬਾਦਸ਼ਾਹ ਦੀ ਲੜਾਈ ਹੋ ਰਹੀ ਹੈ। ਵਜ਼ੀਰ ਨੂੰ ਫੜ ਲਵੇ ਤਾਂ ਕੋਈ ਫਰਕ ਨਹੀਂ ਪੈਂਦਾ, ਲੜਾਈ ਚੱਲਦੀ ਹੀ ਰਹਿੰਦੀ ਹੈ। ਇੱਥੋਂ ਤੱਕ ਕਿ ਉਹ ਸਾਰੇ ਵਜ਼ੀਰ ਨੂੰ ਵੀ ਫੜ ਲਵੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਪਰੰਤੂ ਜੇ ਇੱਕ ਬਾਦਸ਼ਾਹ ਦੂਜੇ ਬਾਦਸ਼ਾਹ ਨੂੰ ਫੜ ਲਵੇ ਤਾਂ ਲੜਾਈ ਖਤਮ ਹੋ ਜਾਂਦੀ ਹੈ ਅਤੇ ਉਹ ਜਿੱਤ ਜਾਂਦਾ ਹੈ। ਇਸੇ ਤਰ੍ਹਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤਾਂ ਵਜ਼ੀਰ ਹਨ। ਇਹਨਾਂ ਕਿਸੇ ਇੱਕ ਨੂੰ ਅਧੀਨ ਕਰ ਲਈਏ ਜਾਂ ਪੰਜਾਂ ਨੂੰ ਹੀ ਅਧੀਨ ਕਰ ਲਈਏ ਤਾਂ ਕੋਈ ਫਰਕ ਨਹੀਂ ਪੈਂਦਾ। ਮਨ ਬਾਦਸ਼ਾਹ ਹੈ, ਜੇ ਮਨ ਨੂੰ ਜਿੱਤ ਲਈਏ ਤਾਂ ਜਿੱਤ ਪ੍ਰਾਪਤ ਹੋ ਜਾਂਦੀ ਹੈ। ਬਾਣੀ ਵਿੱਚ ਮਨ ਨੂੰ ਜੋਤ ਸਰੂਪ ਵੀ ਕਿਹਾ ਹੈ, ਖੋਤਾ ਵੀ ਕਿਹਾ ਹੈ, ਹਾਥੀ ਵੀ ਕਿਹਾ ਹੈ, ਭੂਤ ਵੀ ਕਿਹਾ ਹੈ ਅਤੇ ਵੈਰੀ ਵੀ ਕਿਹਾ ਹੈ। ਮਨ ਕੁੰਚਰ ਪੀਲਕ ਗੁਰੂ, ਗਿਆਨ ਕੁੰਡਾ ਜਹ ਖਿੰਚੇ ਤਹ ਜਾਏ। ਮਨ ਹਾਥੀ ਹੈ, ਮੁਹਾਵਤ ਗੁਰੂ ਹੈ, ਅੰਕਸ ਕੁੰਡਾ ਹੈ ਗਿਆਨ ਦਾ, ਹੋਵੇ ਤਾਂ ਇਹ ਵਸ ਆਉਂਦਾ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੁ। ਮਨ ਮਰੈ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰਿ ਪਾਏ। ਮਨ ਨੂੰ ਜਿੱਤਣ ਪਰਥਾਏ। ਇੱਕ ਸਾਖੀ ਇਸ ਤਰ੍ਹਾਂ ਹੈ। ਕਿਸੇ ਜੱਟ ਨੇ ਕੋਈ ਵਿਧੀ ਅਪਣਾ ਕੇ ਇੱਕ ਭੂਤ ਵਸ ਵਿੱਚ ਕਰ ਲਿਆ ਤੇ ਆਪਣੀ ਪ੍ਰਾਪਤੀ ਤੇ ਜੱਟ ਬਹੁਤ ਖੁਸ਼ ਹੋਇਆ। ਭੂਤ ਨੇ ਜੱਟ ਨੂੰ ਪੁੱਛਿਆ ਕਿ ਦੱਸ ਕੀ ਚਾਹੁੰਦਾ ਹੈ? ਜੱਟ ਨੇ ਕੁਝ ਮੰਗਾਂ ਕੁਝ ਮੱਝਾਂ ਮੰਗੀ ਮੰਗ ਲਈਆਂ ਅਤੇ ਭੂਤ ਨੇ ਨੇਤਰ ਦੇ ਫੋਰ ਵਿੱਚ ਮੱਝਾਂ ਲਿਆ ਖੜ੍ਹਾਈਆਂ। ਜੱਟ ਬਹੁਤ ਖੁਸ਼ ਹੋਇਆ। ਹੁਣ ਭੂਤ ਨੇ ਉਸ ਪਾਸੋਂ ਅਗਲੀ ਮੰਗ ਪੁੱਛੀ ਅਤੇ ਜੱਟ ਦੇ ਖਾਣ ਵਾਸਤੇ ਮਠਿਆਈ ਦੇ ਥਾਲ ਮੰਗੇ। ਭੂਤ ਨੇ ਉਹ ਵੀ ਇੱਕਦਮ ਲਿਆ ਦਿੱਤੇ। ਜੱਟ ਦੀ ਅਗਲੀ ਮੰਗ ਵੀ ਪੁੱਛ ਲਈ। ਹੁਣ ਜੱਟ ਨੇ ਉਸ ਨੂੰ ਹੁਕਮ ਦਿੱਤਾ ਕਿ ਉਸ ਦੇ ਰਹਿਣ ਲਈ ਇੱਕ ਵਧੀਆ ਹਵੇਲੀ ਬਣਾ ਦੇਵੇ ਅਤੇ ਭੂਤ ਨੇ ਇੱਕ ਸ਼ਾਨਦਾਰ ਬਿਲਡਿੰਗ ਤਿਆਰ ਕਰ ਦਿੱਤੀ ਅਤੇ ਜੱਟ ਦੀ ਅਗਲੀ ਮੰਗ ਪੁੱਛੀ। ਜੱਟ ਨੇ ਕਿਹਾ, ਉਸ ਨੂੰ ਸਾਰੀ ਦੁਨੀਆ ਦੀ ਸੈਰ ਕਰਾ ਦੇ। ਭੂਤ ਨੇ ਜੱਟ ਨੂੰ ਉਸ ਦੀ ਪਿੱਠ 'ਤੇ ਬੈਠਣ ਲਈ ਕਿਹਾ। ਸੋ ਜੱਟ ਭੂਤ ਦੀ ਪਿੱਠ 'ਤੇ ਬੈਠ ਗਿਆ ਅਤੇ ਭੂਤ ਨੇ ਉਸ ਨੂੰ ਸਾਰੀ ਦੁਨੀਆ ਦੀ ਸੈਰ ਕਰਾ ਕੇ ਵਾਪਸ ਲਿਆ ਕੇ ਉਤਾਰ ਦਿੱਤਾ। ਹੁਣ ਭੂਤ ਨੇ ਜੱਟ ਪਾਸੋਂ ਅਗਲੀ ਮੰਗ ਪੁੱਛੀ। ਜੱਟ ਨੂੰ ਕੁਝ ਸੁੱਝੇ ਨਾ, ਉਹ ਸੋ ਸੋਚਣ ਲੱਗਿਆ ਤਾਂ ਭੂਤ ਨੇ ਕਿਹਾ, ਛੇਤੀ ਦੱਸ ਤਾਂ ਮੈਂ ਤੈਨੂੰ ਖਾ ਜਾਵਾਂਗਾ। ਜੱਟ ਬੜਾ ਪਰੇਸ਼ਾਨ ਹੋਇਆ ਅਤੇ ਭੂਤ ਪਾਸੋਂ ਚੌਵੀ ਘੰਟੇ ਦੀ ਮੋਹਲਤ ਮੰਗੀ, ਜੋ ਉਸ ਨੇ ਦੇ ਦਿੱਤੀ। ਹੁਣ ਜੱਟ ਨੇ ਸੋਚਿਆ ਕਿ ਕੋਈ ਉਸਤਾਦ ਧਾਰਨ ਕਰੀਏ, ਸੋ ਉਸ ਨੇ ਗੁਰੂ ਧਾਰਨ ਕਰ ਲਿਆ। ਉਸ ਨੇ ਗੁਰੂ ਨੇ ਜੱਟ ਨੂੰ ਕਿਹਾ, ਇਹ ਤਾਂ ਬੜੀ ਸੌਖੀ ਗੱਲ ਹੈ, ਤੂੰ ਜਾ ਕੇ ਵਿਹੜੇ ਵਿੱਚ ਇੱਕ ਬਾਂਸ ਗੱਡ ਦੇ, ਜਦੋਂ ਭੂਤ ਆਵੇ ਤਾਂ ਉਸ ਨੂੰ ਹੁਕਮ ਦੇ ਦੇਈਂ ਕਿ ਬਾਂਸ 'ਤੇ ਚੜ੍ਹ ਜਾਂ ਉਤਰ ਜਾ, ਫਿਰ ਚੜ੍ਹੀ ਜਾ ਤੇ ਉਤਰੀ ਜਾ। ਜੱਟ ਨੇ ਇਵੇਂ ਹੀ ਕੀਤਾ।
ਜਦ ਭੂਤ ਆਇਆ ਤਾਂ ਜੱਟ ਨੇ ਕਿਹਾ, ਬਾਂਸ 'ਤੇ ਚੜ੍ਹੀ ਜਾ, ਉਤਰੀ ਜਾ। ਭੂਤ ਇਸੇ ਤਰ੍ਹਾਂ ਹੀ ਕਰਨ ਲੱਗ ਪਿਆ। ਕਾਫੀ ਗੇੜਿਆਂ ਤੋਂ ਬਾਅਦ ਥੱਕ ਗਿਆ ਤੇ ਜੱਟ ਨੂੰ ਹੱਥ ਬੰਨ੍ਹ ਕੇ ਕਹਿਣ ਲੱਗਾ, ਤੂੰ ਮੇਰਾ ਖਹਿੜਾ ਛੱਡ ਦੇ ਅਤੇ ਮੈਂ ਤੇਰਾ ਖਹਿੜਾ ਛੱਡ ਦਿੰਦਾ ਹਾਂ। ਜੱਟ ਵੀ ਦਿਲ ਵਿੱਚ ਖੁਸ਼ ਹੋਇਆ ਤੇ ਕਿਹਾ ਕਿ ਚੰਗਾ, ਜਾ ਹੁਣ। ਆਓ ਪਰਮਾਰਥ ਵੱਲ। ਭੂਤ ਕਿਹੜਾ ਹੈ? ਘਰ ਕਿਹੜਾ ਹੈ? ਵਿਹੜਾ ਕਿਹੜਾ ਹੈ ਅਤੇ ਬਾਂਸ ਕਿਹੜਾ ਹੈ? ਭੂਤ ਤਾਂ ਆਪਣਾ ਮਨ ਹੈ ਜੋ ਹਰ ਵੇਲੇ ਸਾਨੂੰ ਸੰਕਟਾਂ ਵਿੱਚ ਮਿੰਟਾਂ ਵਿੱਚ ਕਿਤੇ ਦਾ ਕਿਤੇ ਲੈ ਜਾਂਦਾ ਹੈ, ਸਾਨੂੰ ਟਿਕਣ ਹੀ ਨਹੀਂ ਦਿੰਦਾ ਅਤੇ ਹਰ ਵੇਲੇ ਕਿਸੇ ਨਾ ਕਿਸੇ ਕੰਮ ਲਾਈ ਰੱਖਦਾ ਹੈ। ਘਰ ਕਿਹੜਾ ਹੈ? ਗੁਰੂ ਨਾਨਕ ਸਾਹਿਬ। ਵਿਹੜਾ ਗੁਰੂ ਨਾਨਕ ਸਾਹਿਬ ਦੇ ਚਰਨ। ਬਾਂਸ ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਪਦਮ। ਚੜ੍ਹ ਜਾ ਉਤਰ ਜਾ ਕੀ ਹੈ? ਵਾਹਿਗੁਰੂ ਵਾਹਿਗੁਰੂ ਜਾਂ ਰਾਮ ਰਾਮ। ਸੋ ਹੇ ਜਗਿਆਸੂ, ਜਦੋਂ ਤੇਰਾ ਮਨ ਕੁਰਾਹੇ ਜਾਣ ਲੱਗੇ ਤਾਂ ਇੱਕਦਮ ਸ੍ਰੀ ਗੁਰੂ ਨਾਨਕ ਦੇਵ ਜੀ ਸਰੂਪ ਸਾਹਮਣੇ ਬੈਠ ਕੇ ਚਰਨ ਕਮਲ ਵਿੱਚ ਸੋਹਣੇ ਪਦਮ ਦਾ ਧਿਆਨ ਧਰ ਕੇ ਵਾਹਿਗੁਰੂ ਵਾਹਿਗੁਰੂ ਦੀ ਰੱਟ ਲਗਾਈ ਹੀ ਜਾਈਂ। ਜਦ ਤੱਕ ਤੇਰਾ ਭੂਤ ਮਨ ਤੇਰਾ ਖਹਿੜਾ ਨਹੀਂ ਛੱਡਦਾ, ਆਪ ਹੀ ਤੇਰੇ ਸਾਹਮਣੇ ਹੱਥ ਬੰਨ੍ਹੇਗਾ ਤੇ ਕਹੇਗਾ, ਮੈਂ ਤੈਨੂੰ ਅੱਗੇ ਵਾਸਤੇ ਤੰਗ ਨਹੀਂ ਕਰਦਾ। ਐ ਖੋਟੇ ਮਨ, ਤੇਰਾ ਵਿਸ਼ਵਾਸ ਨਹੀਂ ਹੈ, ਤੂੰ ਬਹੁਤ ਮਸਤੀਆਂ ਕਰਦਾ ਹੈ। ਇਹ ਖੋਤਾ ਤਾਂ ਕਾਬੂ ਰਹਿੰਦਾ ਹੈ ਜੇ ਇਸ ਨੂੰ ਸਾਈਂ ਨਾਮ ਦੇ ਭਾਰ ਨਾਲ ਲੱਦੀ ਰੱਖੀਏ। ਜੇ ਸਤਿਗੁਰੂ ਮਨ ਨੂੰ ਖਰੀਦ ਲੈਣ ਤਾਂ ਬੇੜੇ ਪਾਰ ਹੋ ਜਾਂਦੇ ਹਨ, ਕਿਉਂਕਿ ਜਦ ਕੋਈ ਪਸ਼ੂ ਨੂੰ ਖਰੀਦ ਲੈਂਦਾ ਹੈ ਤਾਂ ਫਿਰ ਪਸ਼ੂ ਨੂੰ ਫਿਕਰ ਨਹੀਂ ਰਹਿੰਦਾ, ਬਲਕਿ ਮਾਲਕ ਨੂੰ ਕਿੱਲੇ, ਖੁਰਲੀ ਅਤੇ ਪੱਠਿਆਂ ਦਾ ਫਿਕਰ ਰਹਿੰਦਾ ਹੈ। ਕਿੱਲਾ ਕਿਹੜਾ ਹੈ? ਗੁਰੂ ਨਾਨਕ ਸਾਹਿਬ ਦੇ ਚਰਨ। ਖੁਰਲੀ ਅਤੇ ਪੱਠੇ ਕਿਹੜੇ ਹਨ? ਨਾਮ ਸਿਮਰਨ। ਅਤੇ ਫਿਰ ਜੇ ਹਰ ਵਕਤ ਪਸ਼ੂ ਕਿੱਲੇ 'ਤੇ ਬੱਝਿਆ ਰਹੇ ਤਾਂ ਉਹ ਵੀ ਬਿਮਾਰ ਹੋ ਜਾਂਦਾ ਹੈ। ਗ੍ਰਹਿਸਤੀ ਨੂੰ ਕਾਰਜ ਵੀ ਕਰਨੇ ਪੈਂਦੇ ਹਨ, ਪਸ਼ੂ ਨੂੰ ਬਾਹਰ ਚਾਰਨਾ ਵੀ ਪੈਂਦਾ ਹੈ, ਪਰੰਤੂ ਜੇ ਇਕੱਲਾ ਜਾਵੇਗਾ ਤਾਂ ਕਦੇ ਕਿਸੇ ਦੀ ਖੇਤੀ ਅਤੇ ਕਦੇ ਕਿਸੇ ਦੀ ਖੇਤੀ ਵਿੱਚ ਉਜਾੜਾ ਕਰੇਗਾ। ਪਸ਼ੂ ਨੂੰ ਮੋੜਨ ਲਈ ਡੰਡੇ ਦੀ ਵੀ ਜ਼ਰੂਰਤ ਹੈ। ਡੰਡਾ ਕਿਹੜਾ ਹੈ? ਗੁਰੂ ਦਾ ਹੁਕਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।